ਸੋ ਕੱਲ੍ਹ ਜਿਹੜੀ ਮੀਟਿੰਗ ਸੀ ਗੈਸਟ ਪ੍ਰੋਫੈਸਰਾਂ ਦੀ ਸਿੱਖਿਆ ਸਕੱਤਰ ਸ਼੍ਰੀ ਕਮਲ ਕਿਸ਼ੋਰ ਯਾਦਵ ਜੀ ਨਾਲ, ਕੋਈ ਬਹੁਤੀ ਵਧੀਆ ਨਹੀਂ ਰਹੀ ਜਿਵੇਂ ਉਮੀਦ ਸੀ, ਕਿਉਂਕਿ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਸਾਹਿਬ, ਉਹਨਾਂ ਨੇ ਵੀ ਫੋਨ ਕੀਤਾ ਸੀ ਵੀ ਗੈਸਟ ਫੈਕਲਟੀ ਦੀ ਤੁਸੀਂ ਗੱਲ ਸੁਣ ਲਿਓ, ਪਰ ਉਹ ਓਨੀ ਜ਼ਿਆਦਾ ਮੀਟਿੰਗ ਸਫਲ ਨਹੀਂ ਰਹੀ। ਖੈਰ, ਐਮਐਲਏ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਫਰੀਦਕੋਟ ਤੋਂ ਗੁਰਦਿੱਤ ਸਿੰਘ ਸੇਖੋਂ ਐਮਐਲਏ ਸਾਹਿਬ ਨੇ, ਰਮਿੰਦਰ ਸਿੰਘ ਨੇ ਬੜੇ ਵਧੀਆ ਯਤਨ ਕੀਤੇ ਨੇ, ਅਵਤਾਰ ਸਿੰਘ ਨੇ, ਪ੍ਰੋਫੈਸਰ ਗੁਰਸੇਵਕ ਸਿੰਘ ਨੇ, ਸਾਰੇ ਦੋਸਤਾਂ ਨੇ, ਪ੍ਰੋਫੈਸਰ ਗੁਰਜੀਤ, ਪ੍ਰੋਫੈਸਰ ਪ੍ਰਦੀਪ, ਪ੍ਰੋਫੈਸਰ ਮਲਕੀਤ। ਇੱਕ ਬੜੀ ਜਿਹੜੀ ਇੱਥੇ ਅਚੰਭਿਤ ਕਰ ਦੇਣ ਵਾਲੀ ਗੱਲ ਸੀ ਦੋਸਤੋ, ਇਹ ਸੀ ਵੀ ਜਿਵੇਂ ਭਗਵੰਤ ਮਾਨ ਸਾਹਿਬ ਸਟੇਜਾਂ ਤੇ ਕਹਿ ਦਿੰਦੇ ਨੇ ਵੀ ਜੇ ਕੋਈ ਰਿਸ਼ਵਤ ਮੰਗੇ ਅਫਸਰ ਤੁਹਾਡੇ ਤੋਂ ਤਾਂ ਵੀਡੀਓ ਬਣਾ ਲਓ। ਜੇ ਅਫਸਰ ਕਹਿ ਦੇਵੇ ਵੀ ਮੈਂ ਤਾਂ ਮਖੌਲ ਕਰਦਾ ਸੀ, ਮਜ਼ਾਕ ਕਰ, ਤੁਸੀਂ ਵੀ ਕਹਿ ਦਿਓ ਵੀ ਮੈਂ ਤਾਂ ਮਖੌਲ ਕਰਦਾ ਸੀ, ਮਜ਼ਾਕ ਕਰਦਾ ਸੀ। ਗੱਲ ਬਹੁਤ ਵਧੀਆ ਉਹਨਾਂ ਦੀ, ਚ ਸ਼ੱਕ ਕੋਈ ਨਹੀਂ। ਪਹਿਲੇ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਨੇ ਇੰਨਾ ਠੋਕ ਕੇ ਕਰਪਸ਼ਨ ਦੇ ਖਿਲਾਫ ਸਟੈਪ ਚੱਕਿਆ। ਪਰ ਮਾਨ ਸਾਹਿਬ, ਇੱਕ ਗੱਲ ਮੈਂ ਦੱਸਣੀ ਚਾਹੁੰਦਾ ਵੀ ਜਦੋਂ ਅਸੀਂ ਕੱਲ੍ਹ ਸਿੱਖਿਆ ਸਕੱਤਰ ਕਮਲ ਕਿਸ਼ੋਰ ਯਾਦਵ ਜੀ ਨੂੰ ਮਿਲੇ ਆ, ਕਿਉਂਕਿ ਮੈਂ ਬਾਈ ਨੇਮ ਹੀ ਦੱਸੂਗਾ, ਸੱਚੇ ਆ, ਕੋਈ ਝੂਠੇ ਨਹੀਂ। ਸਾਨੂੰ ਉੱਥੇ ਮਿਨੀ ਸੈਕਟਰੀਏਟ ਬੈਠਿਆਂ ਨੂੰ ਤਕਰੀਬਨ ਪੰਜ ਘੰਟੇ ਹੋ ਗਏ ਸੀ। ਅਸੀਂ ਗਿਆਰਾਂ ਵਜੇ ਦੀ ਸਾਡੀ ਅਪਾਇੰਟਮੈਂਟ ਸੀ, ਸਾਨੂੰ ਤਿੰਨ ਵੱਜ ਗਏ। ਉਸ ਤੋਂ ਬਾਅਦ ਚਾਰ ਵੀ ਵਜੇ, ਪੰਜ ਵੀ, ਪੰਜ ਵਜੇ ਤੱਕ ਵੀ ਅਸੀਂ ਉਡੀਕ ਕਰਦੇ ਰਹੇ। ਪੰਜ ਵਜੇ ਸਾਡੀ ਮੁਲਾਕਾਤ ਹੁੰਦੀ। ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਅਸੀਂ ਫੋਨ ਕਰ ਲਿਆ, ਮੈਂ ਕੀਤਾ ਫੋਨ ਕਮਲ ਕਿਸ਼ੋਰ ਯਾਦਵ ਜੀ ਨੂੰ, ਦੋ ਫੋਨ ਕੀਤੇ, ਤਿੰਨ ਕੀਤੇ, ਸਮਾਂ ਪਾ ਕੇ ਕੀਤੇ, ਕੋਈ ਨਾਲ ਨਾਲ ਨਹੀਂ ਵੀ ਡਿਸਟਰਬ ਕੀਤਾ। ਫਿਰ ਇੱਕ ਟੈਕਸਟ ਮੈਸੇਜ ਵੀ ਕੀਤਾ। ਮੈਂ ਕਿਹਾ ਵੀ ਅਸੀਂ ਕਾਫੀ ਦੇਰ ਤੋਂ ਬੈਠੇ ਹਾਂ, ਤੁਸੀਂ ਅੱਜ ਬੁਲਾਇਆ ਸੀ ਵੀ ਮੀਟਿੰਗ ਵਾਸਤੇ ਆ ਗਏ। ਖੈਰ, ਉਹਨਾਂ ਨੇ ਮੀਟਿੰਗ ਹੈ ਜਿਹੜੀ ਸਾਡੀ, ਉਹ ਸਾਨੂੰ ਬੁਲਾਇਆ ਮੀਟਿੰਗ ਵਾਸਤੇ, ਅਤੇ ਫਿਰ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ, ਗੁੱਸਾ ਹੀ ਕਹਿ ਸਕਦਾ ਮੈਂ, ਗੁੱਸਾ ਕੀਤਾ। ਕਹਿੰਦੇ ਵੀ ਮੈਨੂੰ ਵਾਰ-ਵਾਰ ਕਾਲਾਂ ਕਿਉਂ ਕੀਤੀਆਂ? ਮੈਂ ਕੋਰਟ 'ਚ ਸੀ। ਠੀਕ ਹੈ, ਤੁਸੀਂ ਕੋਰਟ ਸੀ, ਮੈਂ ਮੰਨਦਾ ਸਕੱਤਰ ਸਾਹਿਬ, ਪਰ ਫੋਨ ਤਾਂ ਸਾਇਲੈਂਟ ਹੀ ਹੁੰਦਾ ਨਾ ਆਪਣਾ। ਜੇ ਚਲੋ ਕਰ ਵੀ ਲਈਆਂ ਦੋ ਤਿੰਨ ਕਾਲਾਂ ਜਾਂ ਮੈਸੇਜ, ਤਾਂ ਗੱਲ ਵੀ ਕਿੱਡੀ ਕੁ ਹੈ। ਕਹਿੰਦੇ ਵਾਰ-ਵਾਰ ਫੋਨ ਕੀਤੇ ਨੇ ਤੁਸੀਂ ਨੇ, ਵਾਰ-ਵਾਰ ਫੋਨ ਕਰਦੇ ਹੋ, ਮੈਸੇਜ ਭੇਜਿਆ। ਜਿਹੜਾ ਦੋਸਤੋ ਆਈਏਐਸ ਆਫੀਸਰ ਹੁੰਦਾ ਜਾਂ ਆਈ ਆਈਪੀਐਸ ਹੁੰਦਾ, ਮਤਲਬ ਜਿਹੜਾ ਇਹ ਪੇਪਰ ਦੇ ਕੇ ਜਾਂ ਇੰਟਰਵਿਊ ਕਰਕੇ ਅਫਸਰ ਬਣਦਾ, ਇਹ ਲੋਕਾਂ ਦੀ ਸੇਵਾ ਵਾਸਤੇ ਹੁੰਦੇ ਨੇ। ਜੇ ਅਸਲ ਚ ਆਪਾਂ ਦੇਖੀਏ, ਉਹਨਾਂ ਦੀ ਵੈਲਫੇਅਰ ਵਾਸਤੇ, ਐਡਮਿਨਿਸਟ੍ਰੇਸ਼ਨ ਵਾਸਤੇ। ਜੇ ਹੁਣ ਆਪਾਂ ਹੀ ਫੋਨ ਕਰਕੇ ਨਹੀਂ ਪੁੱਛ ਸਕਦੇ ਵੀ ਜੀ ਅਸੀਂ ਤੁਹਾਨੂੰ ਮਿਲਣਾ ਸੀ, ਵੀ ਖਾਸੇ ਸਮੇਂ ਤੋਂ ਬੈਠੇ ਆਂ, ਤਾਂ ਫਿਰ ਸੋਚ ਕੇ ਦੇਖੋ ਕੀ ਬਣੂਗਾ।
ਫੋਨ ਕਰਨਾ ਵੀ ਜਾਣੀ ਗੁਨਾਹ ਹੈ। ਜਾਣੀ ਸਾਨੂੰ ਵੀ, ਉਹਨਾਂ ਨੂੰ ਵੀ ਗੁੱਸਾ ਲੱਗਿਆ। ਫਿਰ ਹੋਰਾਂ ਦਾ ਤਾਂ ਮੈਨੂੰ ਨਾਲਦਿਆਂ ਦਾ ਪਤਾ ਨਹੀਂ, ਪਰ ਮੈਨੂੰ ਵੀ ਬੜਾ ਮਹਿਸੂਸ ਹੈ। ਮੈਂ ਫੋਨ ਹੀ ਕੀਤਾ, ਕਿੱਡੀ ਕੁ ਗੱਲ ਹੈ। ਜੇ ਆਪਾਂ ਫੋਨ ਕਰ ਵੀ ਲਿਆ ਤਾਂ ਗੱਲ ਕੋਈ ਐਡਾ ਮੁੱਦਾ ਵੀ ਨਹੀਂ, ਨਾਲੇ ਗੈਪ ਪਾ ਕੇ ਕੀਤੇ ਨੇ ਵੀ ਚਲੋ ਪਤਾ ਲੱਗ ਜਾਵੇ ਸਾਨੂੰ, ਜੇ ਕਿਤੇ ਜ਼ਿਆਦਾ ਬਿਜੀ ਨੇ ਅਸੀਂ ਉਸ ਹਿਸਾਬ ਨਾਲ ਆਪਣਾ ਪਾਸੇ ਬੈਠ ਕੇ ਹੋਰ ਟਾਈਮ ਟਪਾ ਲਈਏ, ਪਾਸ ਕਰ ਲਈਏ। ਸੋ ਮੀਟਿੰਗ ਕੋਈ ਬਹੁਤੀ ਵਧੀਆ ਨਹੀਂ ਰਹੀ। ਧਰਨਾ ਪ੍ਰਦਰਸ਼ਨ ਜਾਰੀ ਰੱਖਣਾ ਪੈਣਾ। ਬਾਕੀ ਜੋ ਵੀ ਫੈਸਲਾ ਗੈਸਟ ਫੈਕਲਟੀ ਸੰਯੁਕਤ ਫਰੰਟ ਕਰੂਗਾ, ਠੀਕ ਹੈ, ਉਹ ਤਾਂ ਆਪਾਂ ਮੰਨਣਾ ਹੀ ਹੈ, ਪਰ ਇੱਕ ਸੁਝਾਅ ਹੈ ਵੀ ਜਿਹੜਾ ਧਰਨਾ ਪ੍ਰਦਰਸ਼ਨ ਉਹ ਛੱਡਿਓ ਨਾ। ਜੇ ਉਹ ਪਿੜ ਜਾਂ ਉਹ ਅਖਾੜਾ ਛੱਡਤਾ ਰੋਸ ਪ੍ਰਦਰਸ਼ਨ ਵਾਲਾ, ਫਿਰ ਕੰਮ ਬਿਲਕੁਲ ਖਾਤਮੇ ਵੱਲ ਨੂੰ ਤੁਰ ਪੈਣਾ। ਗੱਲ ਸੱਚੀ ਦੱਸਣ ਲੱਗਿਆ, ਗੁੱਸਾ ਨਾ ਕਰ ਜਿਓ। ਗੱਲ ਜੇ ਇਸ ਸਟੇਜ ਤੇ ਆ ਕੇ ਗੱਲ ਲੁਕੋ ਲਈ ਮਨ ਦੇ ਵਿੱਚ ਵੀ ਕਾਹਨੂੰ ਦੱਸਣੀ ਹੈ, ਕੱਲ੍ਹ ਨੂੰ ਤੁਸੀਂ ਹੀ ਜੁੱਤੀਆਂ ਮਾਰਨੇ ਆ ਸਾਡੇ। ਸੱਚੀ ਗੱਲ ਦੱਸਦਾ, ਕਦੇ ਫਾਜ਼ਿਲਕਾ ਤੋਂ ਫੋਨ ਆਉਂਦਾ, ਕੋਈ ਭੈਣ ਨਾਭੇ ਤੋਂ, ਕੋਈ ਹੋਰ ਗੱਲ 'ਚ ਵੀ ਪਤਾ ਲੱਗੇ ਕਿ ਮੈਂ ਤਾਂ ਕਰਕੇ ਇਹ ਅੱਜ ਬੜੀ ਇੱਕ ਕਲੀਅਰ ਵੀਡੀਓ ਪਾਈ ਹੈ, ਜਿਹਦੇ ਵਿੱਚ ਇਹ ਵੀ ਦੱਸਿਆ ਵੀ ਸਕੱਤਰ ਸਾਹਿਬ ਜਿਹੜੇ ਕਿ ਐਡਮਿਨਿਸਟ੍ਰੇਟਿਵ ਸੈਕਟਰੀ ਨੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਡਿਪਾਰਟਮੈਂਟ, ਤੇ ਫੋਨ ਕਰਨਾ ਵੀ ਜਾਣੀ ਉਹਨਾਂ ਨੇ ਗੁੱਸਾ ਕੀਤਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਜਿਹੜੀਆਂ ਪਹਿਲਾਂ ਸਰਕਾਰਾਂ ਸੀ, ਜਿਵੇਂ ਅਕਾਲੀ, ਕਾਂਗਰਸ ਬਦਲ ਬਦਲ ਕੇ, ਤੇ ਭਗਵੰਤ ਮਾਨ ਜਦੋਂ ਆਏ ਨੇ, ਉਮੀਦ ਬੱਝੀ ਆਪਾਂ ਨੂੰ ਵੀ ਇਹ ਨੌਕਰੀਆਂ ਖੋਹਦੇ ਨਹੀਂ, ਇਹ ਨੌਕਰੀਆਂ ਦਿੰਦੇ ਨੇ। ਹੁਣ ਵੀ ਅਸੀਂ ਉਮੀਦ ਕਰਦੇ ਹਾਂ ਵੀ ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਪੰਜਾਬ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਸਾਡਾ ਗੈਸਟ ਫੈਕਲਟੀ ਦਾ ਜ਼ਰੂਰ ਕੋਈ ਕਾਡਰ ਬਣਾ ਕੇ ਉਹਨੂੰ ਸਿਕਿਉਰ ਕਰਨਗੇ। ਇਹ ਅਸੀਂ ਉਮੀਦ ਹੈ, ਇੱਕ ਬਹੁਤ ਵੱਡੀ ਆਸ ਹੈ। ਸੀਐਮ ਸਾਹਿਬ, ਇਹ ਆਸ, ਇਹ ਉਮੀਦ ਟੁੱਟਣ ਨਾ ਦਿਓ।